ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੇ ਆਉਣ ਵਾਲੇ ਪ੍ਰੋਜੈਕਟਾਂ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਤਾ ਚਰਨ ਕੌਰ ਨੇ ਆਪਣੇ ਇੱਕ ਕਮੈਂਟ ਰਾਹੀਂ ਇਹ ਦੱਸਿਆ ਸੀ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਇੱਕ EP release ਹੋਵੇਗੀ। ਅਤੇ ਮਾਤਾ ਚਰਨ ਕੌਰ ਦੇ ਉਸ ਕਮੈਂਟ ਤੋਂ ਬਾਅਦ ਫੈਨਜ਼ ਨੂੰ ਫੇਰ ਵੀ ਯਕੀਨ ਨਹੀਂ ਹੋਇਆ ਕਿ ਸਿੱਧੂ ਮੂਸੇਵਾਲੇ ਦੀ ਕੋਈ ਨਾ ਕੋਈ EP ਆਵੇਗੀ, ਕਿਉਂਕਿ ਸਿੱਧੂ ਮੂਸੇਵਾਲੇ ਬਾਈ ਦੇ ਆਪਣੇ ਕੋਲ ਹੀ ਗਾਣੇ ਬਹੁਤ ਲਿਮਟਿਡ ਨੇ। ਅਤੇ ਹੁਣ ਸਰਦਾਰ ਬਲਕੌਰ ਸਿੰਘ, ਜੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਉਹਨਾਂ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ EP release ਕਰਨ ਜਾ ਰਹੇ ਹਾਂ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਉੱਤੇ, ਜਿਸ ਦੇ ਵਿੱਚ ਤਿੰਨ ਤੋਂ ਚਾਰ ਟਰੈਕ ਰਿਲੀਜ਼ ਹੋਣਗੇ। ਤਾਂ ਦੋਸਤੋ, ਇਸ EP ਦੇ ਵਿੱਚ ਲੀਕ Song release ਹੋਣਗੇ ਜਾਂ ਕੋਈ ਫਰੈਸ਼ ਗੀਤ ਰਿਲੀਜ਼ ਹੋਵੇਗਾ, ਇਸ ਦਾ ਹਲੇ ਤੱਕ ਕੋਈ ਵੀ ਅੰਦਾਜ਼ਾ ਨਹੀਂ ਹੈ। ਖੈਰ, ਅਫਵਾਹਾਂ ਫੈਲ ਰਹੀਆਂ ਨੇ ਫੈਨਜ਼ ਦੇ ਵਿੱਚ ਕਿ ਇਸ EP ਦੇ ਵਿੱਚ ਰੀਬਰਥ Song release ਹੋਵੇਗਾ, ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ EP ਦੇ ਵਿੱਚ ਰੀਬਰਥ Song ਜੋ ਹੈ ਰਿਲੀਜ਼ ਨਹੀਂ ਹੋਵੇਗਾ। ਰੀਬਰਥ Song 2026 ਦੀ ਜਨਵਰੀ ਦੇ ਵਿੱਚ ਰਿਲੀਜ਼ ਹੋਵੇਗਾ। ਤਾਂ ਦੋਸਤੋ, ਹੁਣੇ-ਹੁਣੇ ਸਿੱਧੂ ਮੂਸੇਵਾਲੇ ਬਾਈ ਦੇ ਇੱਕ ਵੱਡੇ ਫੈਨ ਪੇਜ ਦੇ ਵੱਲੋਂ ਇਹ ਅਪਡੇਟ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਲਿਖਿਆ ਗਿਆ ਹੈ ਕਿ "After EP hologram tribute tour announcement", ਯਾਨੀ ਕਿ ਇਸ EP ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਦਾ ਹੋਲੋਗ੍ਰਾਮ ਸ਼ੋਅ ਦਾ ਟੂਰ ਜਿੱਥੇ-ਜਿੱਥੇ ਵੀ ਲੱਗਣਾ ਹੈ, ਉਸ ਦੀ ਅਨਾਉਂਸਮੈਂਟ ਕੀਤੀ ਜਾਣੀ ਹੈ। ਤਾਂ ਦੋਸਤੋ, ਉਸ ਨੇ ਇੱਕ ਹੋਰ ਅਪਡੇਟ ਸਾਂਝੀ ਕੀਤੀ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਆਉਣ ਵਾਲੀ EP ਜੋ ਕਿ 11 ਜੂਨ ਨੂੰ ਰਿਲੀਜ਼ ਹੋਵੇਗੀ, ਉਸ EP ਦਾ ਪੋਸਟਰ ਹੋ ਸਕਦਾ ਹੈ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਦੇ ਵੱਲੋਂ ਕੱਲ੍ਹ ਨੂੰ ਰਿਲੀਜ਼ ਕੀਤਾ ਜਾਵੇ। ਤਾਂ ਦੋਸਤੋ, ਕੱਲ੍ਹ ਨੂੰ 6 ਜੂਨ ਹੈ ਅਤੇ EP ਆਉਣ ਦੇ ਵਿੱਚ ਕੱਲ੍ਹ ਨੂੰ 5 ਦਿਨ ਰਹਿ ਜਾਣਗੇ। ਤਾਂ ਦੋਸਤੋ, ਹੋ ਸਕਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਦੇ ਵੱਲੋਂ ਪੋਸਟਰ ਰਿਲੀਜ਼ ਕੀਤਾ ਜਾਵੇ, ਤਾਂ ਜੋ 5 ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੀ EP ਦੀ ਹਾਈਪ ਬਣਾਈ ਜਾ ਸਕੇ। ਤਾਂ ਦੋਸਤੋ, ਪਰਿਵਾਰ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਵੱਡਾ ਤੋਹਫਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਤੇ ਦੋ ਦੋ ਤੋਹਫੇ ਦਿੱਤੇ ਜਾਣਗੇ ਪਰਿਵਾਰ ਦੇ ਵੱਲੋਂ। ਇੱਕ ਤਾਂ ਸਿੱਧੂ ਮੂਸੇਵਾਲੇ ਬਾਈ ਦੇ ਹੋਲੋਗ੍ਰਾਮ ਸ਼ੋਅ ਦੀ ਅਨਾਉਂਸਮੈਂਟ ਕੀਤੀ ਜਾਵੇਗੀ ਅਤੇ ਉੱਤੋਂ ਸਿੱਧੂ ਮੂਸੇਵਾਲੇ ਬਾਈ ਦੇ ਚਾਰ ਗੀਤਾਂ ਦੀ EP release ਕੀਤੀ ਜਾਵੇਗੀ। ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਨੂੰ ਚਾਹੀਦਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਨੂੰ Spotify ਅਤੇ YouTube ਦੇ ਉੱਤੇ ਵੱਧ ਤੋਂ ਵੱਧ ਸੁਣਿਆ ਜਾਵੇ। ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਆਉਣ ਵਾਲੀ EP ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਉਹ EP ਇੰਨੀ ਜ਼ਿਆਦਾ ਸੁਣੀ ਜਾਵੇਗੀ ਕਿ ਉਹ ਦੂਸਰੇ ਦਿਨ ਹੀ ਤੁਹਾਨੂੰ ਬਿਲਬੋਰਡ ਤੇ ਨਜ਼ਰ ਆਵੇਗੀ। ਤਾਂ ਦੋਸਤੋ, ਜੇਕਰ ਤੁਹਾਨੂੰ ਉਮੀਦ ਹੈ ਕਿ ਇਹ EP billboard ਤੇ ਜ਼ਰੂਰ ਜਾਵੇਗੀ, ਤਾਂ ਕਮੈਂਟ ਬਾਕਸ ਵਿੱਚ ਜਿੰਦਾਬਾਦ ਸਿੱਧੂ ਮੂਸੇਵਾਲਾ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਆ ਸਿੱਧੂ ਮੂਸੇਵਾਲੇ ਬਾਈ ਦੇ ਰਿਲੇਟਡ ਕੁਝ ਨਵੀਆਂ ਵੀਡੀਓਜ਼ ਅਤੇ ਨਵੀਆਂ ਅਪਡੇਟ ਲੈ ਕੇ। ਧੰਨਵਾਦ।